ਸਮਾਨ ਲੱਦ ਲਿਆ ਬਾਈਕ ਤੇ, ਤੇ ਹੋ ਗਏ ਆਪਾਂ ਰੈਡੀ। ਮਾਈਆਂ ਵੀ ਮਾਈਆਂ ਬੀਬੀਆਂ, ਚਾਚੀਆਂ, ਤਾਈਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ jammu ਤੋਂ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਦੋਸਤੋ, ਆਪਾਂ ਜਹਾਜ਼ ਤੇ ਲੱਦ ਕੇ ਸਮਾਨ ਰੈਡੀ ਹੋ ਚੁੱਕੇ ਹਾਂ ਤੇ ਹੁਣ ਆਪਾਂ ਚਾਲੇ ਪਾਉਣੇ ਆ Srinagar ਵੱਲ ਨੂੰ। ਤੇ ਵੇਖਦੇ ਆ ਕਿੱਦਾਂ ਦਾ ਮਾਹੌਲ ਚਾਲ ਆ, ਨਾਲੇ ਵਿਖਾਉਣੇ ਆ, ਬਣੇ ਰਹੋ। ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਅੰਕਾਂ ਦੇ ਹੋਰ ਹੋਣਾ ਸਭ ਚੰਗਾ ਵਧੀਆ। ਇਹ ਆ ਬਾਵੇ ਵਾਲੀ ਨਦੀ ਤੇ jammu ਵਾਲਾ ਪੁਲ, ਇਹ ਵੀ ਪਾਕਿਸਤਾਨ ਦੇ ਵਿੱਚ ਹੀ ਜਾਂਦੀ ਹੈ। ਤੇ ਸ਼ੁਕਰ ਆ ਇੱਧਰ ਕਿਤੇ ਪਹਾੜਾਂ ਦੇ ਦਰਸ਼ਨ ਹੋਏ ਆ, ਇੱਧਰੋਂ ਆਉਂਦੀ ਹੈ। ਗਾੜੀ ਜਾ ਕੇ ਡਿਵਾਈਡ ਹੋ ਜਾਂਦੀ ਹੈ, ਦੋ ਹੋ ਜਾਂਦੇ। jammu ਚੋਂ ਆ ਗਏ ਆਪਾਂ ਬਾਹਰ। ਇਹ ਆ ਖਾਨਪੁਰ ਗਾਉਂ ਤੇ Srinagar highway ਤੇ ਆਪਾਂ ਖਲੋਤੇ ਹਾਂ। ਇੱਧਰਲੀ ਸਾਈਡ jammu, ਇਹ ਖਾਨਪੁਰ ਗਾਉਂ ਤੇ ਇੱਧਰ ਨੂੰ ਆਪਾਂ ਜਾਣਾ। ਤੇ ਸੂਰਜ ਦੇਵਤਾ ਪੂਰਾ ਜੋਸ਼ ਦੇ ਵਿੱਚ ਆ, ਉਹਨਾਂ ਹੀ ਜ਼ੋਰ ਲਾਉਣ ਦਿਆ, ਮੁੜਕੋ ਮੁੜਕੀ ਕਰਦੀ ਹੈ। ਤੇ ਬਾਕੀ ਬਾਈਕ ਤੇ ਚੱਲਿਆ ਨਾ, ਥੋੜੀ ਜਿਹੀ ਹਵਾ ਵਧੀਆ ਲੱਗਦਾ। ਇਹ ਸਾਰਾ ਇੱਕੋ ਹੀ ਗਾਉਂ। ਅੱਗੇ ਪਹਾੜ ਹੋ ਗਏ ਚਾਲੂ।
ਵਿਊ ਚੈੱਕ ਕਰੋ ਕਿੱਡਾ ਸੋਹਣਾ Srinagar, ਇਹ jammu ਤੋਂ Srinagar highway ਜਿਹੜਾ, ਉਹ ਪੁਲ ਤਿਆਰ ਹੁੰਦਿਆ।
ਆਹ ਟਨਲ, ਇੱਕ ਟਨਲ ਆਪਾਂ ਲੰਘ ਗਏ ਆ ਛੋਟੀ ਜੀ, ਦੂਜੀ ਟਨਲ ਦੀ ਆ ਇਹ ਸੈਂਟਰ ਹੋਏ। ਨਿਕਲਦਿਆਂ ਸਾਰੇ ਹੀ ਕਿੱਡੇ ਸੋਹਣੇ ਪਹਾੜ ਮੱਥੇ ਲੱਗਦੇ। ਆਹ ਤਾਂ ਬਾਹਲੀ ਲੰਮੀ ਆ ਗੁਰੂਆ, ਬੱਲੇ ਬੱਲੇ। ਆਹ ਤੇ ਵੱਡੇ ਵੱਡੇ ਪਹਾੜ ਆ ਜਿਹੜੇ ਵੱਢ ਕੇ ਨਾ ਟਨਲ ਬਣਾਈ। ਪਾਣੀ ਦੇ ਤਮਕੇ ਡਿੱਗਦੇ ਵਿੱਚੋਂ ਜਿਹੜਾ ਪਹਾੜ ਤੋਂ ਸਿੱਕਦਾ। ਮਸਾਂ ਹੀ ਮੁੱਕੀ ਆ। ਬਾਹਰ ਦਾ ਨਜ਼ਾਰਾ, ਕਿਆ ਬਾਤ।
ਵਿਊ ਚੈੱਕ ਕਰੋ ਦੋਸਤੋ, ਕਿੰਨਾ ਸੋਹਣਾ ਆ। ਥੱਲੇ ਆ ਸੇਆਂ ਦੇ ਬੂਟੇ। ਬਹੁਤ ਘੈਂਟ ਵਿਊ ਆ। ਪਿੰਡ ਦਾ ਨਾਂ ਲਿਖਿਆ ਨਹੀਂ ਇੱਥੇ ਕਿਤੇ ਵੀ।
ਦੋਸਤੋ, ਜਾਮ ਵੇਖੋ ਕਿੰਨਾ ਤਗੜਾ। ਜਿਹੜਾ Srinagar jammu highway ਬੰਦ ਨਹੀਂ ਹੋਇਆ, ਉਹਦਾ ਕਰਕੇ ਉਹ ਥੋੜਾ ਜਿਹਾ ਖੁੱਲਾ ਤੇ ਥੋੜਾ ਜਿਹਾ ਥਾਂ ਮਿਲਦਾ ਲੰਘਣ ਨੂੰ ਸਿੰਗਲ ਸਿੰਗਲ। ਆਪਾਂ ਤਾਂ ਔਖੇ ਸੌਖੇ ਲੰਘ ਆਏ ਹਾਂ। ਬੜਾ ਲੰਮਾ ਜਾਮ, ਬਹੁਤ ਹੀ ਲੰਮਾ ਜ਼ਿਆਦਾ ਜਾਮ। ਅੱਧਾ ਘੰਟਾ ਤਾਂ ਮੈਨੂੰ ਲੱਗ ਗਿਆ ਮੋਟਰਸਾਈਕਲ ਤੇ ਹੀ, ਤੇ ਗੱਡੀਆਂ ਵਾਲਿਆਂ ਨੂੰ ਤਾਂ ਮੇਰੇ ਹਿਸਾਬ ਨਾਲ ਦਿਨ ਲੱਗ ਜਾਣਾ। ਇਹ ਮੋੜ ਮੋੜ ਤੋਂ ਪਰਾਂ ਵੀ ਗਾਂਹ ਵੀ ਹੈਗਾ।
ਉਹ ਮਸਾਂ ਹੀ ਮੁੱਕੀ ਗੁਰੂ। ਇਹ ਕਣਕ ਵੱਢਣ ਦਾ ਤੇ ਜੌਂ ਆਪਾਂ ਝੋਨਾ ਵੱਢਣਾ ਜੀ। ਮਜ਼ਦੂਰਾਂ ਦੀਆਂ ਬੱਲਾਂ। ਇਸ ਤਰ੍ਹਾਂ ਸਾਹਮਣੇ ਦੇ ਕਿੰਨੀ ਲਾ ਕੇ ਵੱਢ ਕੇ।
ਇਸ ਝਰਨੇ ਕੁਦਰਤ ਦੇ ਨਜ਼ਾਰੇ ਦੇਖੋ। ਝਰਨਾ ਇਹ ਬਿਲਕੁਲ ਪਾਣੀ ਸਾਫ਼ ਹੁੰਦਾ। ਇੱਥੋਂ ਇੱਕ ਆਪਾਂ ਪਾਣੀ ਭਰ ਲਈ ਬੋਤਲ ਤੇ ਨਾਲੇ ਨਜ਼ਾਰਾ ਵੇਖੋ। ਪਾਣੀ ਪੀਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਆ। ਮਾਹੌਲ ਚਾਲ ਬਹੁਤ ਸੋਹਣਾ।
ਮਿੱਟੀ ਮੁੱਟੀ ਚੜੀ ਮੂੰਹ ਤੇ, ਮਾੜਾ ਮੋਟਾ ਧੋਤਾ ਕੀਤਾ ਸਾਫ। ਕਿਆ ਨਜ਼ਾਰਾ ਖੂਬਸੂਰਤ ਵਾਦੀਆਂ। ਡੇਢ ਦਾ ਟਾਈਮ ਹੋ ਗਿਆ, ਨੱਬੇ ਕਿਲੋਮੀਟਰ ਰਹਿ ਗਿਆ Srinagar। ਇਹ ਕਿੱਥੇ ਆ ਟੇਸੀਆਂ ਦੇ, ਇਹਨਾਂ ਦਾ ਅੱਖੀਆਂ ਪੇਟ ਵਾਜੇ ਆ। ਚਨਾਰ ਰਿਵਰ ਆਉਂਦੀ ਨਾਲ ਹੀ। ਇਹ ਕਿੰਨੂ ਜਿਹਾ ਬਣਾ ਦਿੰਦੇ ਆ ਉਹਦੇ ਨਾਲ ਝਾੜ ਕੇ ਏਦਾਂ। ਬਹੁਤ ਸੋਹਣਾ ਯਾਰ ਵਿਊ ਆ, ਬਹੁਤ ਸੋਹਣਾ, ਘੈਂਟ, ਮੈਂ ਦੱਸ ਨਹੀਂ ਸਕਦਾ। ਅਸਲੀ ਇੱਥੇ ਬੰਦਾ ਫਿਰ ਵੇਖ ਕੇ ਪਤਾ ਲੱਗਦਾ। ਮੰਡੀ ਆ, ਫਲ ਫਰੂਟ ਸਬਜ਼ੀਆਂ ਵੇਚਦੀਆਂ, ਪਰ ਸੇ ਦੀ ਸਮੈਲ ਆਉਂਦੀ ਕਿਤੇ ਵੀ ਛੱਡ ਹੀ ਗੱਲਾਂ ਤੋਂ। ਮੇਰਾ ਤਾਂ ਧਿਆਨ ਸਿੱਧਾ ਸੀ, ਮੈਂ ਸਮੈਲ ਵੇਖਣ ਦਿਆ ਕਿਧਰੋਂ, ਜਦੋਂ ਐਨੂੰ ਵੇਖਿਆ ਬਹੁਤ ਤਗੜੀ ਮੰਡੀ ਆ। ਤੇ ਝੋਨੇ ਦੀ ਕਟਾਈ ਵੀ ਇੱਥੇ ਪੂਰੀ ਜ਼ੋਰੋ ਸ਼ੋਰ ਨਾਲ ਚੱਲਣ ਡਈ ਆ। ਝਾੜ ਕੇ ਤੇ ਨਿੱਕੇ ਨਿੱਕੇ ਤੰਬੂ ਜਿਹੇ ਲਾ ਦਿੰਦੇ। ਪਰ ਰੋਡ ਦੀ ਕੀ ਗੱਲ ਹੈ, ਮੈਂ ਨਾ ਪਤਾ ਨਹੀਂ ਲੱਗਦਾ ਮੋਟਰਸਾਈਕਲ ਚਲਾਉਂਦੇ ਤੇ, ਐਡਾ ਵਧੀਆ ਰੋਡ। ਸੂਰਜ ਪੂਰਾ ਫੁੱਲ ਜ਼ੋਰਾਂ ਤੇ ਆ ਤੇ ਘੱਟੇ ਨਾਲ ਮੂੰਹ ਭਰਿਆ ਹੋਣਾ। ਹੁਣ Srinagar ਹੀ ਜਾ ਕੇ ਧੋਣੇ ਆ। ਚਾਹ ਪੀਨੇ ਵੇਣੇ ਜੇ ਰਾਹ 'ਚ ਕੋਈ ਲੱਭਦਾ, ਨਹੀਂ ਤੇ ਥੋੜਾ ਹੀ ਰਹਿ ਗਿਆ ਵੀਹ ਕਿਲੋਮੀਟਰ Srinagar, ਉੱਥੇ ਜਾ ਕੇ ਰੁਕ ਕੇ ਚਾਹ ਪੀਨੇ ਆ। ਥਾਂ ਆ ਪੱਧਰਾ ਸਗੋਂ ਆ ਗਿਆ Srinagar ਲਾਗੇ ਨਾ, ਹੈ ਉਚਾਈ ਤੇ ਆ, ਪਤਾ ਨਹੀਂ ਕਿੰਨੇ ਐਲਟੀਟਿਊਡ ਉਚਾਈ ਤੇ ਆ। ਤੇ ਬੱਦਲ ਵੀ ਕਿਤੇ ਕਿਤੇ ਹੁੰਦੇ ਫਿਰਦੇ ਆ। ਇਹਨੂੰ ਜਾਣਾ ਆਪਾਂ।
Srinagar ਪਹੁੰਚ ਗਿਆ ਤਾਂ ਫਸਲ ਜੋ ਵੀ ਉਹਨਾਂ ਕਟਾਈ ਕੀਤੀ ਹੈ ਕਿ ਲਾਈ ਆ, ਇਹ ਤੇ ਪਤਾ ਕਰ ਲੈਂਦੇ ਆਪਾਂ। ਉੱਨੀ ਕਿਲੋਮੀਟਰ ਰਹਿ ਗਿਆ Srinagar ਇਹਦੇ ਹਿਸਾਬ ਨਾਲ, ਫੋਨ ਦੇ ਹਿਸਾਬ ਨਾਲ ਤਾਂ ਥੋੜਾ ਜਿਹਾ। ਐ ਬੰਨੇ ਪਹਾੜ ਆ, ਐ ਬੰਨੇ ਪਲੇਨ ਏਰੀਆ, ਪਲੇਨ, ਇਧਰ ਪਹਾੜੀ ਏਰੀਆ। Srinagar ਪਹੁੰਚ ਗਏ ਜੀ ਆਪਾਂ, ਡਿੱਗਦੇ ਡਗਾਉਂਦੇ ਢੈਂਦੇ ਸਾਹ ਸੂਹ ਲੈ ਲੂਗੇ। ਕਿਆ ਬਾਤ, ਬਹੁਤ ਖੂਬਸੂਰਤ ਆ ਯਾਰ। ਵੜਦਿਆਂ ਸਾਰੇ ਇੰਨਾ ਸੋਹਣਾ ਲੱਗਾ ਤੇ ਗਾੜੀ ਜਾ ਕੇ ਕਿੱਦਾਂ ਦਾ ਲੱਗੂਗਾ। ਸ਼ਹਿਰ ਬਹੁਤ ਕਮਾਲ ਦਾ ਵੜਦਿਆਂ ਸਾਰੇ। ਆਪਣੇ ਜੰਮੂ ਨੂੰ ਰੰਗੇ ਲੁੰਗੇ ਪਏ ਘੰਟੇ ਤੇ ਜਾ ਕੇ ਕਮਰੇ ਕੁਮਰੇ ਦਾ ਵੇਹਣੇ ਆ, ਨਹੀਂ ਤੇ ਟੈਂਟ ਦਾ ਹੈਗਾ ਹੀ ਆ। ਜੇ ਤਾਂ ਮਿਲ ਗਿਆ ਕੋਈ ਸਸਤਾ ਸੁਸਤਾ ਤੇ ਲੈ ਲਾਂਗੇ, ਨਹੀਂ ਤੇ ਟੈਂਟ ਲਾ ਲਾਂਗੇ। ਹਾਂਜੀ, ਕਮਰਾ ਮਿਲ ਗਿਆ ਆਪਾਂ ਨੂੰ ਤੇ ਕਮਰਾ ਤਾਂ ਵਾਹਵਾ ਵੇਲੇ ਨਾਲ ਹੀ ਲੈ ਲਿਆ ਸੀ ਆਣ ਕੇ। ਮੁੜ ਕੇ ਸਿਮ ਲੈਣੀ ਜੀਓ ਦੀ ਤੇ ਮੈਂ ਫਿਰ ਉਹ ਲੈਣ ਚਲ ਗਿਆ ਬਾਜ਼ਾਰ 'ਚ ਤੇ ਫਿਰ ਉਹ ਕਾਫੀ ਦੂਰ ਜਾਣਾ ਪਿਆ ਤੇ ਉਹਦਾ ਕਰਕੇ ਫਿਰ ਟਾਈਮ ਲੱਗ ਗਿਆ। ਤੇ ਵਧੀਆ ਕਮਰਾ ਤੇ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ। ਇਹ jammu ਤੋਂ ਕੋਈ ਤਕਰੀਬਨ ਸੱਠ ਕਿਲੋਮੀਟਰ ਅੱਗੇ ਆਣ ਕੇ ਫਿਰ ਤਾਂ ਬਹੁਤ ਮਜ਼ਾ ਆਇਆ, ਪਿੱਛੇ ਥੋੜ੍ਹਾ ਜਿਹਾ ਰਾਹ ਖਰਾਬ ਹੈ। ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਜੀ। ਸਾਫ ਸੁਥਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਦਾ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ।